ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਸੂਈ ਆ ਤੇ ਇੱਕ ਗੱਭਣ ਆ। ਸੂਈ ਦੇ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚੀਜ਼ ਹੈ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ ਤੇ ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਤੇ ਪੁਰਾਣੇ ਰੋ- ਪੁਰਾਣੇ ਤਰਨਤਾਰਨ ਰੋਡ ਦੇ ਵਿੱਚ ਹੀ ਪਿੰਡ ਪੈਂਦਾ ਆਪਣਾ ਚਾਟੀਵਿੰਡ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਦੋ ਆ, ਇੱਕ ਸੂਈ ਤੇ ਇੱਕ ਗੱਭਣ ਨਾ।
ਆ ਜਰਸੀ ਜੇ ਵੀਰ ਜੀ,
ਪਹਿਲਾਂ ਗੱਭਣ ਦਿਖਾ ਦਈਏ।
ਵੇਖ ਲਓ ਹਰਪੀ ਜੀ। ਇਹਨੇ ਦੇਣਾ ਹਰਪੀ ਜੀ ਲੈ ਜਾਣੇ ਦਸ ਕੁ ਲੈ ਜਾਣੇ, ਲੱਤ ਵੀ ਤੁਰਪੀ ਲਾਏ ਪੈਂਦੀ ਹੈ।
ਅੱਛਾ, ਦਸ ਪੰਦਰਾਂ ਦਿਨ, ਵੀਹ ਦਿਨ ਇੱਥੇ ਹਨਾ।
ਹਾਂ, ਕੋਈ ਦਸ ਦਸ ਕੁ ਦਿਨ, ਦਸ ਦਿਨ ਦੇ ਦਸ ਕਾਹਦੇ ਮਨ ਵੀ ਇਹਦਾ ਅੱਜ ਤਰੀਕ ਹੋ ਗਈ ਆ ਸਤਾਈ, ਉਹਦੇ ਪੰਜ ਨੂੰ ਦਿਨ ਪੂਰੇ ਆ ਇਹਦੇ, ਕੋਈ ਦੋ ਚਾਰ ਦਿਨ ਉੱਤੇ ਵੀ ਲੈ ਜਾਂਦੀ।
ਠੀਕ। ਬਾਕੀ ਕਈ ਵਾਰੀ ਕੋਈ ਦੋ ਚਾਰ ਦਿਨ ਉੱਤੇ ਥੱਲੇ ਹੋ ਜਾਂਦੇ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਯਾਤਰਾ?
ਇਹ ਹਰਪੀ ਜੀ ਪਹਿਲੇ ਸੂਏ ਤੇ ਵੀਹ ਕਿਲੋ ਉਹਨੇ ਭਰਿਆ ਆਂਦੇ ਤੇ ਦੂਜੇ ਪੰਜੀ, ਐਤਕੀ ਪੰਜੀ ਤੋਂ ਵੇਖੋ ਪਲੱਸ ਚੱਲਦੀ।
ਅੱਛਾ, ਐਤਕੀ ਤੀਸਰਾ ਜੀ।
ਐਤਕੀ ਦੂਜਾ ਸੂਆ ਜੀ, ਤੀਸਰਾ ਸੂਆ ਐਤਕੀ ਵੀ ਜੀ।
ਹਾਂਜੀ, ਤੋਰੋ ਫਿਰ ਐਤਕੀ ਨੂੰ। ਬਾਕੀ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਸੋਹਣੀ ਆ, ਕੱਦ ਕਾਠ ਵੀ ਚੰਗਾ ਹੈ, ਅਜੇ ਤਿਆਰ ਹੋਣੀ ਆ।
ਫੋਨ ਕਰਨਾ ਵੀਰ ਕੋ ਫੋਨ ਹੁਣੇ ਕਰ ਲਓ ਦਸ ਮਿੰਟ।
ਅਜੇ ਲੈ ਆਓ, ਲੈ ਜਾਓ ਵੀਰ ਜੀ। ਬਾਕੀ ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਆ। ਤੇ ਆ ਇੱਧਰ ਹਵਾਨੇ ਦੇ ਨਾੜਾਂ ਵੀ ਇਹਦੀਆਂ ਦੇਖ ਸਕਦੇ ਜੇ ਲਾਗੇ ਤੋਂ, ਤੇ ਮਿਲਕ ਵੇਨ ਵੀ ਦੇਖ ਸਕਦੇ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦਾ ਰੁਪਈਏ ਜੀ ਫੋਨ ਤੇ ਕਰਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ ਹੈ।
ਹਾਂਜੀ ਹਾਂਜੀ, ਫੋਨ ਤੇ ਕਰਾਂਗੇ।
ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਵੇ, ਇਹ ਆ ਵੀ ਹੁਣ ਦਾ ਮੁੱਲ ਹੁਣ ਦੇ ਹਿਸਾਬ ਨਾਲ ਹੋ ਜਾਊਗਾ।
ਹਾਂਜੀ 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 ਵੀਰ ਜੀ।
ਠੀਕ ਹੈ ਜੀ। ਤੇ ਆਹ ਸੂਈ ਸਵਾਈ ਆ
ਇਹਦੇ ਯਾਰ ਜੀ ਸੂਈ ਜੇ, ਅੱਜ ਚਾਰ ਦਿਨ ਹੋ ਗਏ ਇਹਨੂੰ ਸੂਈ ਨੂੰ, ਤੇ ਇਹਦੇ ਕੋਲ ਕੋਈ ਬਾਰਾਂ ਹੋ ਜੇ ਤੇਰਾਂ ਕਿਲੋ ਹੋ ਜੇ ਬੌਲਾ ਤਿਆਰ ਹੈ ਰੁਪਈਏ ਜੀ, ਜਿਹੜਾ ਆਪਾਂ ਇੱਥੇ ਦੋ ਟਾਈਮ ਚਵਾ ਕੇ ਦੇਣਾ ਅਗਲੇ ਨੂੰ।
ਇਹ? ਠੀਕ ਹੈ, ਤਿਆਰ ਬਿਲਕੁਲ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਯਾਰ ਰੁਪਈਏ ਜੀ ਹੁਣ ਵੇਖੋ ਸੇਵਾ ਤੇ ਆ ਗਾੜੀ ਸੋਲਾਂ ਸਤਾਰਾਂ ਕਿਲੋ ਦੇਈ ਜਾਊਗੀ, ਜਾਂ ਕੋਈ ਸੇਵਾ ਚੰਗੀ ਹੋਊ ਤੇ ਵੱਧ ਚੋਲੂਗਾ।
ਅੱਛਾ, ਤੋਰੋ ਫਿਰ ਇਹਨੂੰ। ਆਹ ਥਣ ਦੇਖ ਸਕਦੇ ਜੇ ਇਹਦੇ ਲਾਗੇ ਤੋਂ।
ਅੱਜ ਲੈ ਆਓ, ਲੈ ਜਾਓ ਵੀਰ ਜੀ। ਤੇ ਥਣ ਥੁਣ ਵੀਰ ਜੀ ਓਕੇ ਜੀ ਸਾਰੇ?
ਇਹਦੇ ਨਾਲ ਹਰਪ੍ਰੀਤ ਜੀ ਅਗਲੇ ਥਣ ਨੂੰ ਸਰੂ ਚੱਲਦਾ ਜੀ।
ਅਗਲੇ ਥਣ ਦਾ ਸਰੂ ਇੱਕ ਚੱਲਦਾ ਬੈਣੀ ਤੇ ਆਹ ਵਾਲੇ ਥਣ ਦਾ ਜਿਹੜਾ ਸਰੂ ਆ ਅਗਲੇ ਥਣ ਦਾ।
ਹਾਂਜੀ ਹਾਂਜੀ, ਅਗਲੇ ਥਣ ਦਾ ਵੀ ਜੀ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹਦਾ ਮੁੱਲ ਹਰਪ੍ਰੀਤ ਜੀ ਇਹ ਪੈਂਤੀ ਹਜ਼ਾਰ ਰੁਪਈਆ।
ਇਹ ਪੈਂਤੀ ਹਜ਼ਾਰ ਆ।
ਹਾਂਜੀ ਹਾਂਜੀ, ਉਹ ਚ ਮਾਨਤਾਨ ਕਰਦਾ, ਦੋ ਹੀ ਕਰਦਾ, ਤੇਤੀ ਦੇ ਦਾਂਗੇ।
ਬਾਕੀ ਕਰਨੀ ਵਿੱਚ ਛੋਟ ਛੋਟ ਤੇਤੀ ਹਜ਼ਾਰ ਦੀ।
ਹਾਂਜੀ, ਤੇਰਾਂ ਕਿਲੋ ਵੀ ਜੀ ਇੱਥੇ ਚਵਾ ਕੇ ਦਾਂਗੇ ਆਪਾਂ, ਤਸੱਲੀ ਕਰਾ ਕੇ।
ਤੇ ਹੁਣ ਮੌਕੇ ਤੇ ਕਿੰਨਾ ਦੁੱਧ ਚਵਾ ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂ ਵੀ ਅਗਲੇ ਦੀ ਸੇਵਾ ਤੇ ਆ। ਹੁਣ ਹਾਜ਼ਰ ਚੌਥੇ ਦਿਨ ਦੀ ਸੂਈ ਕੋਲੇ ਤੇਰਾਂ ਕਿਲੋ ਆ।
ਅੱਛਾ, ਠੀਕ ਹੈ,
ਗਾੜੀ ਹੁਣ ਅਗਲਾ ਪਾਊਗਾ ਤੇ ਚੋਲੂਗਾ।
ਠੀਕ ਹੈ ਜੀ। ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਹਨਾ, ਆਪਣੀ ਕੋਈ ਚਵਾਈ ਕਰ ਲੇ, ਤਸੱਲੀ ਕਰ ਲੇ ਤੇ ਗੱਭਣ ਆਪਣੀ ਪਾਸ ਕਰਕੇ ਲੈ ਜੇ।
ਹਾਂਜੀ, ਸਮਝ ਲਾਵੇ ਵੀਰ ਜੀ। ਹਾਂਜੀ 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 ਜੀ। ਉੱਦਾਂ ਤਿਆਰ ਤੂਰ ਤੇ ਚੰਗੀ ਹਰਪ੍ਰੀਤ ਜੀ ਹੁੰਦੀ ਆ।
ਹਾਂਜੀ, ਠੀਕ ਹੈ ਜੀ।